ਇਦਾਂ ਦੀ ਰਿਪੋਰਟ ਕੁਝ ਸਮਾਂ ਪਹਿਲਾਂ ਵੀ ਇਹਨਾਂ ਨੇ ਜਿਹੜਾ ਉਹ ਦੱਸਿਆ ਸੀਗਾ ਵੀ ਜਿਹੜੀ ਫੋਰਨ ਇੰਟਰਫੇਰੈਂਸ ਕਿਸ ਤਰੀਕੇ ਦੇ ਨਾਲ ਭਾਰਤੀ ਜਿਹੜੇ ਆ ਉਹ ਬਾਹਰ ਬੈਠੇ ਮੁਲਕਾਂ 'ਚ ਕਰ ਰਹੇ ਆ, ਖਾਸ ਕਰਕੇ ਕੈਨੇਡਾ ਦੇ ਵਿੱਚ। ਬਿਲਕੁਲ, ਅਗਲੀ ਜਿਹੜੀ ਹਰਜੋਤ ਸਿੰਘ ਜੀ ਗਲੋਬਲ ਨਿਊਜ਼ ਦੀ ਇਹ ਜਿਹੜੀ ਰਿਪੋਰਟ ਆ, ਉਸ ਦੇ ਉੱਤੇ ਗੱਲ ਕਰਦੇ ਆ। ਇਦਾਂ ਦੀ ਰਿਪੋਰਟ ਕੁਝ ਸਮਾਂ ਪਹਿਲਾਂ ਵੀ ਇਹਨਾਂ ਨੇ ਜਿਹੜਾ ਉਹ ਦੱਸਿਆ ਸੀਗਾ ਵੀ ਜਿਹੜੀ ਫੋਰਨ ਇੰਟਰਫੇਰੈਂਸ ਕਿਸ ਤਰੀਕੇ ਦੇ ਨਾਲ ਭਾਰਤੀ ਜਿਹੜੇ ਆ ਉਹ ਬਾਹਰ ਬੈਠੇ ਮੁਲਕਾਂ 'ਚ ਕਰ ਰਹੇ ਆ, ਖਾਸ ਕਰਕੇ ਕੈਨੇਡਾ ਦੇ ਵਿੱਚ। ਡਾਕੂਮੈਂਟਸ ਹੁਣ ਜਿਹੜੇ ਫੋਰਨ ਇੰਟਰਫੇਰੈਂਸ ਇਨਕੁਆਇਰੀ ਦੇ ਜਿਹੜੇ ਰਿਲੀਜ਼ ਹੋਏ ਆ, ਕੱਲ੍ਹ ਹੀ ਹੋਏ ਆ, ਤੇ ਉਹਦੇ ਵਿੱਚ ਕਹਿੰਦੇ ਵੀ ਇਹ ਸਪਸ਼ਟ ਨਜ਼ਰ ਆਇਆ ਵੀ ਕਿਸ ਤਰੀਕੇ ਦੇ ਨਾਲ ਥ੍ਰੈਟ ਤੇ ਹਰਾਸਮੈਂਟ ਕੈਨੇਡੀਅਨ ਸਿੱਖਸ ਦੀ ਭਾਰਤ ਦੀ ਸਰਕਾਰ ਦੇ ਦੁਆਰਾ ਜਿਹੜੀ ਉਹ ਕੀਤੀ ਗਈ। ਤੇ ਕਹਿੰਦੇ ਵੀ ਇਹ ਕੰਮ ਕਿਹਨਾਂ ਨੇ ਕੀਤਾ? ਡਿਪਲੋਮੈਟਿਕ ਮਿਸ਼ਨਸ। ਜਿਹੜਾ ਸ਼ਰਮਾ ਭੱਜਿਆ ਸੀ ਉੱਥੋਂ ਜਦ ਕੈਨੇਡਾ ਨੇ ਇਨਕੁਆਇਰੀ ਜਿਹੜੀ ਉਹ ਕੀਤੀ ਸੀ, ਸੰਜੇ ਵਰਮਾ ਸੌਰੀ, ਜਿਹੜਾ ਉੱਥੋਂ ਦੌੜਿਆ ਸੀਗਾ, ਉਹ ਇਹੀ ਸੀਗਾ ਕਾਰਨ ਵੀ ਕਿਉਂਕਿ ਉਹਦਾ ਬਿਲਕੁਲ ਪਰਦਾਫਾਸ਼ ਹੋ ਰਿਹਾ ਸੀ।
ਸੰਜੇ ਵਰਮਾ।
ਹੋਗ ਕਮਿਸ਼ਨ ਦੇ ਵਿਟਨੈਸਸ ਨੇ ਜਿਹੜਾ ਉਹ ਦੱਸਿਆ ਵੀ ਬੰਦ ਕਮਰਿਆਂ ਦੇ ਵਿੱਚ ਇੰਡੀਆ ਵਾਲਿਆਂ ਨੇ ਉਹਨਾਂ ਦੇ ਪਰਿਵਾਰਾਂ ਨੂੰ ਜਿਹੜਾ ਉਹ ਕਿਸ ਤਰੀਕੇ ਦੇ ਨਾਲ ਧਮਕੀਆਂ ਦਿੱਤੀਆਂ, ਕਿੱਦਾਂ ਗੁਰਦੁਆਰਿਆਂ ਦੇ ਵਿੱਚ ਜਸੂਸੀਆਂ ਕੀਤੀਆਂ ਤੇ ਇੱਥੋਂ ਤੱਕ ਕਿ ਕੈਨੇਡਾ ਦੀਆਂ ਇਲੈਕਸ਼ਨਸ ਦੇ ਵਿੱਚ ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਇੰਟਰਫੇਰੈਂਸ ਜਿਹੜੀ ਉਹ ਕੀਤੀ ਆ। ਕਹਿੰਦੇ ਵੀ ਇਹ ਨਵੇਂ ਜਿਹੜੇ ਖੁਲਾਸੇ ਹੋਏ ਆ, ਇਹ ਡਾਕੂਮੈਂਟਸ ਜਦੋਂ ਪਰਦਾਫਾਸ਼ ਹੋਇਆ, ਡਾਕੂਮੈਂਟਸ ਅਨਸੀਲ ਕੀਤੇ ਗਏ ਆ, ਉਹਦੇ ਵਿੱਚ ਇਹ ਪਤਾ ਲੱਗਾ ਆ। ਪਰ ਨਾਲ ਦੇ ਨਾਲ ਉਹਨਾਂ ਨੇ ਇਹ ਵੀ ਜਿਹੜੀ ਚਿੰਤਾ ਜਤਾਈ ਵੀ ਉਹਦੇ ਕਨਸੀਕੁਐਂਸਸ ਕੋਈ ਨਹੀਂ ਆ, ਅਜੇ ਤੱਕ ਸਿੱਟਾ ਜਿਹੜਾ ਆ ਭਾਰਤ ਨੂੰ ਇੱਕ ਹਿਸਾਬ ਦੇ ਨਾਲ ਇਸ ਦਾ ਕੋਈ ਭੁਗਤਣਾ ਨਹੀਂ ਪਿਆ ਹੈਗਾ ਜੀ।
ਬਹੁਤ ਸਾਰੇ ਜਿਹੜੇ ਲੋਕ ਆ, 100 ਤੋਂ ਵੱਧ ਲੋਕਾਂ ਦੀ ਜਿਹੜੀ ਆ ਡਾਇਸਪੋਰਾ ਕਮਿਊਨਿਟੀਜ਼ ਆ, ਉਹਨਾਂ ਦੀਆਂ ਇੰਟਰਵਿਊਜ਼ ਲਈਆਂ ਗਈਆਂ। ਉਹ ਜਿਹੜੇ ਡਾਕੂਮੈਂਟਸ ਆਏ ਆ, ਉਹਨਾਂ ਨੇ ਇਹ ਕਿਹਾ ਵੀ ਜਿਹੜੀ ਕੈਨੇਡਾ ਦੀ ਸਰਕਾਰ ਆ ਉਹ ਇੰਪੋਟੈਂਟ ਹੈਗੀ ਆ, ਉਹ ਕੁਛ ਕਰ ਨਹੀਂ ਰਹੀ ਹੈਗੀ। ਚਾਈਨਾ, ਇਰਾਨੀਅਨ, ਯੂਕਰੇਨੀਅਨ, ਇੰਡੀਅਨ, ਇਹਦੇ ਵਿੱਚ ਭਾਰਤੀ ਮੂਲ ਦੇ ਸਿੱਖ, ਉਹ ਸਾਰੇ ਪਾਰਟਿਸਪੈਂਟ ਸੀ ਇਸ ਰਿਪੋਰਟ ਦੇ ਵਿੱਚ। ਇੰਡੀਅਨ ਫੋਰਨ ਇੰਟਰਫੀਰੈਂਸ ਜਦੋਂ ਤੋਂ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਹੁਣੀ ਪਾਵਰ ਚ ਆਏ ਆ 2014 ਤੋਂ, ਉਸ ਟਾਈਮ ਤੋਂ ਭਾਰਤ ਦੇ ਹਾਈ ਰੈਂਕਿੰਗ ਆਫੀਸ਼ੀਅਲਸ ਜਿਹੜੇ ਆ, ਜੋ ਬਾਹਰਲੇ ਮੁਲਕਾਂ 'ਚ ਰਹਿੰਦੇ ਆ, ਉਹ ਕਈ ਪਾਲਿਸੀਜ਼ ਨੂੰ ਡਿਸੈਂਟ ਕਰਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਚਾਹੇ ਉਹ ਖਾਲਿਸਤਾਨ ਵਾਲੀ ਹੋਵੇ ਜਾਂ ਸਿੱਖ ਜਾਂ ਫਾਰਮਿੰਗ ਜਾਂ ਫਾਰਮਰਸ ਦਾ ਪ੍ਰੋਟੈਸਟ ਹੋਵੇ, ਉਹਨੂੰ ਲੈ ਕੇ ਕਿਸ ਹਿਸਾਬ ਤੱਕ ਉਹ ਉੱਥੇ ਦੇ ਹਾਈ ਲੈਵਲਸ ਆਫੀਸ਼ੀਅਲਸ ਨੇ ਬਾਹਰ ਵਸਦੇ ਲੋਕਾਂ ਨੂੰ ਐਲੀਮੀਨੇਟ ਕਰਨ ਦੀ ਕੋਸ਼ਿਸ਼ ਕੀਤੀ ਆ। ਉਹਦੇ ਇਸ ਰਿਪੋਰਟ ਦੇ ਵਿੱਚ ਇਹ ਦੱਸਿਆ ਗਿਆ ਵੀ ਕੈਨੇਡਾ ਨੇ ਇੰਡੀਆ ਨੂੰ second most serious foreign interference threat to the country ਦੱਸਿਆ ਹੈ ਚਾਈਨਾ ਤੋਂ ਬਾਅਦ। ਆਪਾਂ ਸਾਰਿਆਂ ਨੂੰ ਪਤਾ ਵੀ ਸਿੱਖਾਂ ਦੀ ਮੈਜੋਰਟੀ ਪੰਜਾਬ ਤੋਂ ਬਾਹਰ ਕੈਨੇਡਾ ਦੇ ਵਿੱਚ ਬਹੁਤ ਜ਼ਿਆਦੇ ਆ। ਜਿਹੜੇ ਵਿਟਨੈਸਸ ਆ ਉਹ ਕਹਿੰਦੇ ਵੀ ਸਾਨੂੰ ਜੇ ਕਿਸੇ ਨੇ ਵੀਜ਼ਾ ਲੈਣਾ, ਸਾਈਨ ਕਰਵਾਏ ਜਾਂਦੇ ਸੀ ਵੀ ਮੈਂ ਕੋਈ ਖਾਲਿਸਤਾਨ ਦੇ ਅਗੇਂਸਟ ਆ, ਮੈਂ ਭਾਰਤ ਦੇ ਹੱਕ ਦੇ ਵਿੱਚ ਹੈਗਾ ਆ, ਕਿਸੇ ਤਰ੍ਹਾਂ ਦਾ ਉੱਥੇ ਹਿਊਮਨ ਰਾਈਟਸ ਵਾਇਲੇਸ਼ਨ ਨਹੀਂ ਹੋ ਰਹੀ ਹੈਗੀ। ਕੈਨੇਡਾ ਦੀਆਂ ਪੋਲੀਟੀਕਲ ਪਾਰਟੀ ਦੀਆਂ ਨੋਮੀਨੇਸ਼ਨ ਪ੍ਰੋਸੈਸ ਦੇ ਵਿੱਚ ਭਾਰਤ ਸਰਕਾਰ ਦੇ ਆਫੀਸ਼ੀਅਲਸ ਡਾਇਰੈਕਟਲੀ ਔਰ ਇਨਡਾਇਰੈਕਟਲੀ ਇਨਵੋਲਵ ਹੁੰਦੇ ਰਹੇ ਆ। ਆਨਲਾਈਨ ਬੋਟਸ ਤੇ ਏਜੰਟਸ ਜਿਹੜੇ ਇੰਡੀਅਨ ਗਵਰਨਮੈਂਟਸ ਦੇ, ਉਹ ਸ਼ਰੇਆਮ ਇਨਵੋਲਵ ਹੁੰਦੇ ਸੀ। ਗੁਰੂ ਘਰਾਂ ਦੀਆਂ ਇਲੈਕਸ਼ਨਾਂ ਦੇ ਵਿੱਚ ਇੰਡੀਅਨ ਕੌਂਸਲੇਟ ਡਾਇਰੈਕਟਲੀ ਔਰ ਇਨਡਾਇਰੈਕਟਲੀ ਇਨਵੋਲਵ ਹੁੰਦਾ ਰਿਹਾ। ਵੀਜ਼ਾ ਡਿਨਾਈ ਕਰਨ ਦੇ ਵਿੱਚ ਜਿਹੜੇ ਸਿੱਖ ਐਡਵੋਕੇਸੀ ਕਰਦੇ ਆ, ਉਹਨਾਂ ਨੂੰ ਡਿਨਾਈ ਕੀਤਾ ਗਿਆ, ਬਲਕਿ ਜੇ ਕੋਈ ਪ੍ਰੋਟੈਸਟ ਕਰਨ ਗਿਆ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਭਾਰਤ ਤੋਂ ਚੱਕ ਲਿਆ ਗਿਆ। ਇਹ ਕਹਿੰਦੇ ਭਈ ਇਹ ਆਮ ਹੈਗਾ। ਸੋ ਇਹਦੇ ਵਿੱਚ ਕਈ ਲੋਕਾਂ ਦੇ ਨਾਂ ਵੀ ਆਏ ਆ। ਇੱਕ ਮਨਿੰਦਰ ਗਿੱਲ ਨਾਮ ਦਾ ਬੰਦਾ ਉੱਥੇ Radio ਸਟੇਸ਼ਨ ਵੀ ਚਲਾਉਂਦਾ, ਉਹਦਾ ਨਾਂ ਆਇਆ। ਉਹ ਕਹਿੰਦਾ ਮੈਂ ਤਾਂ ਸੇਵਾ ਹੀ ਕਰਦਾ, ਮੇਰੇ ਨਾਲ ਤਾਂ ਕੌਂਸਲੇਟ ਦੇ ਵਧੀਆ ਰਿਲੇਸ਼ਨ ਆ। ਸੋ ਕਿਸ ਤਰ੍ਹਾਂ ਜਿਹੜੇ ਉਹ ਸਾਰੇ ਇਨਵੋਲਵ ਸੀ ਹਰ ਇੱਕ ਜਗ੍ਹਾ ਦੇ ਉੱਤੇ, ਹਰ ਇੱਕ ਜਿੱਥੇ ਸਿੱਖਾਂ ਦਾ ਇਕੱਠ ਹੁੰਦਾ ਹੈਗਾ। ਸੋ ਇਹ ਸ਼ਰੇਆਮ ਜਿੱਦਾਂ ਚਾਈਨਾ ਤੋਂ ਵੀ ਉੱਪਰ ਇੰਡੀਆ ਦੀ ਜਿਹੜੀ ਡਿਪਲੋਮੈਟਿਕ ਆਫਿਸ ਆ, ਉਹ ਇਨਵੋਲਵ ਸੀ।
ਇੰਟਰਫੇਰੈਂਸ ਆ ਜੀ। ਇੰਟਰਫੇਰੈਂਸ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੀ ਇਸ ਦੇ ਵਿੱਚ ਇਹਨਾਂ ਨੇ ਜਿਹੜੀ ਉਹ ਕੀਤੀ ਗਈ ਆ ਵੀ ਕੈਨੇਡੀਅਨ ਪੋਲੀਟੀਕਲ ਪਾਰਟੀ ਦੀਆਂ ਨੋਮੀਨੇਸ਼ਨ ਪ੍ਰੋਸੈਸ ਦੇ ਵਿੱਚ ਵੀ ਇਹਨਾਂ ਨੇ ਕਿਸ ਤਰੀਕੇ ਦੇ ਨਾਲ ਦਖਲਅੰਦਾਜ਼ੀ ਕੀਤੀ। ਜਿਹੜਾ ਪੀਅਰ ਪੋਲੀਵੀਅਰ ਇਸ ਟਾਈਮ ਕੰਜ਼ਰਵੇਟਿਵ ਪਾਰਟੀ ਦਾ ਪ੍ਰਧਾਨ ਆ, ਉਹਦੇ ਬਾਰੇ ਵੀ ਇਹ ਚੀਜ਼ਾਂ ਜਿਹੜੀਆਂ ਉਹ ਆਪਣੇ ਸਾਹਮਣੇ ਹੈਗੀਆਂ ਆ। ਹੁਣ ਦੇਖੋ, ਦਿੱਲੀ ਦੇ ਨਾਲ ਭਾਰਤ ਦੇ ਨਾਲ ਮੱਥਾ ਜਿਹੜਾ ਉਹ ਲਾਈ ਬੈਠੇ ਆ ਲੋਕ, ਬਹੁਤ ਸਾਰੀਆਂ ਸੰਸਥਾਵਾਂ ਵੀ, ਆਰਗੇਨਾਈਜੇਸ਼ਨਾਂ ਵੀ, ਪਰ ਇੱਥੇ ਨਾਲ ਦੇ ਨਾਲ ਇਸ ਤਰੀਕੇ ਦੇ ਨਾਲ ਜਿੱਦਾਂ ਤੁਸੀਂ ਟਾਊਟਾਂ ਦੀ ਗੱਲ ਕੀਤੀ ਹੈ, ਜਿਸ ਤਰੀਕੇ ਦੇ ਨਾਲ ਅਜਿਹੇ ਲੋਕਾਂ ਦੀ ਗੱਲ ਕੀਤੀ ਆ, ਉਹ ਆਪਣੇ ਇੱਥੇ ਵੀ ਚਾਰ ਚੁਫੇਰੇ ਜਿਹੜੇ ਉਹ ਘੁੰਮ ਰਹੇ ਨੇ। ਉਹ ਖਾਸ ਕਰਕੇ ਉਹਨਾਂ ਸੰਸਥਾਵਾਂ ਦੇ ਉਲਟ, ਉਹਨਾਂ ਆਰਗੇਨਾਈਜੇਸ਼ਨਾਂ ਦੇ ਉਲਟ, ਉਹਨਾਂ ਮੀਡੀਆ ਦੇ ਉਲਟ ਬਹੁਤ ਭੰਡੀ ਪ੍ਰਚਾਰ ਜਿਹੜਾ ਉਹ ਕਰਨ ਲੱਗ ਜਾਂਦੇ ਆ। ਉਹਨਾਂ ਨੂੰ ਪਤਾ ਆ ਵੀ ਉਹ ਨੰਗੇ ਜਿਹੜੇ ਉਹ ਉਸ ਦੇ ਵਿੱਚ ਹੋ ਜਾਂਦੇ ਆ। ਸੋ ਜਿਹੜੇ ਆਨਲਾਈਨ ਉਹਨਾਂ ਦੇ ਬੋਟ ਤੇ ਜਿਹੜੇ ਏਜੰਟਸ ਆ, ਉਹ ਕਿਸ ਤਰੀਕੇ ਦੇ ਨਾਲ ਲੱਗਦੇ ਆ। ਅਸੀਂ ਵੀ ਬਹੁਤ ਵਾਰ ਜਿਹੜਾ ਉਹ ਦੇਖਿਆ ਹਰਜੋਤ ਸਿੰਘ ਜੀ, ਉਹ ਤਾਂ ਸਾਡਾ ਜਿਹੜਾ ਚੈਨਲ ਉਹਨਾਂ ਨੇ ਉੱਥੇ ਬੈਨ ਕੀਤਾ ਆ, ਫੇਸਬੁੱਕ ਵੀ ਨਹੀਂ ਚੱਲਦਾ, YouTube ਵੀ ਨਹੀਂ ਜਿਹੜਾ ਉੱਥੇ ਜਿਹੜਾ ਉਹ ਚੱਲਦਾ, ਪਰ ਤੁਸੀਂ ਦੇਖਿਓ ਵੀ ਥੱਲੇ ਉਹਨਾਂ ਦੇ ਹੱਕ ਵਾਲੇ ਲੋਕ ਜਿਹੜੇ ਉਹ ਆ ਜਾਂਦੇ ਆ, ਉਹ ਫਿਰ ਦੇਖੀ ਕਿੱਦਾਂ ਜਾਂਦੇ ਆ? ਜੇ ਇੱਥੋਂ ਇਹੀ ਪਤਾ ਲੱਗਦਾ ਆ ਨਾ ਵੀ ਉਹ ਸਾਡੇ ਵਾਲੀ ਪਬਲਿਕ ਦੇ ਲਈ ਉਹਨਾਂ ਨੇ ਬੈਨ ਕੀਤਾ ਆ, ਪਰ ਵੀ ਆਮ ਲੋਕਾਂ ਤੱਕ ਅਸਲੀਅਤ ਜਿਹੜੀ ਉਹ ਨਾ ਜਾਵੇ, ਉਹ ਬੈਨ ਕੀਤਾ ਆ, ਪਰ ਉਹਨਾਂ ਦੇ ਜਿਹੜੇ ਬੋਟਸ ਆ, ਏਜੰਟਸ ਆ, ਉਹ ਇੱਥੇ ਬੈਠੇ, ਉੱਥੇ ਬੈਠੇ, ਉਹ ਫਿਰ ਵੀ ਜਿਹੜੀਆਂ ਚੀਜ਼ਾਂ ਦੇ ਉਲਟ ਜਿਹੜਾ ਉਹ ਲਿਖਣ ਜਿਹੜਾ ਉਹ ਲੱਗ ਜਾਂਦੇ ਆ। ਸੋ ਕਹਿੰਦੇ ਵੀ ਇੱਕ ਜਿਹੜਾ ਕੈਂਡੀਡੇਟ ਜਿਹੜਾ ਮਿਊਨਿਸਪਲ ਕੌਂਸਲ ਦੇ ਲਈ ਰਨ ਕੀਤਾ ਸੀਗਾ, ਕਹਿੰਦਾ ਵੀ ਉਹ ਤਾਂ ਭਾਰਤ ਦੀ ਸਰਕਾਰ ਨੇ ਉਸ ਦੇ ਖਿਲਾਫ ਜਿਹੜੇ ਆਨਲਾਈਨ ਬੋਟ ਤੇ ਏਜੰਟਸ ਦੇ ਨਾਲ ਬਹੁਤ ਜਿਹੜਾ ਭੰਡੀ ਪ੍ਰਚਾਰ ਕੀਤਾ। ਸਿੱਖਾਂ ਦੇ ਉਲਟ ਕਿਸ ਤਰੀਕੇ ਦੇ ਨਾਲ ਹਰਜੋਤ ਸਿੰਘ ਜੀ ਉੱਥੇ ਮੁਹਿੰਮ ਚੱਲਦੀ ਆ, ਇਸ ਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈਗੀਆਂ। ਇੱਥੋਂ ਤੱਕ ਵੀ ਕਹਿੰਦੇ ਵੀ ਜਿਹੜੀਆਂ ਪ੍ਰਧਾਨਗੀ ਦੀਆਂ ਇਲੈਕਸ਼ਨਾਂ ਹੁੰਦੀਆਂ, ਗੁਰੂ ਘਰ ਦੀਆਂ ਇਲੈਕਸ਼ਨਾਂ ਹੁੰਦੀਆਂ, ਉਹ ਵੀ ਇੰਡੀਅਨ ਕੌਂਸਲੇਟ ਉਹਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਦਖਲਅੰਦਾਜ਼ੀ ਜਿਹੜੀ ਉਹ ਕਰਦੇ ਆ। ਇਹ ਜਿਹੜੀਆਂ ਸਬਮਿਸ਼ਨਸ ਇਸ ਦੇ ਵਿੱਚ, ਇਸ ਰਿਪੋਰਟ ਦੇ ਵਿੱਚ, Foreign Interference Report ਦੇ ਵਿੱਚ ਜਿਹੜੀਆਂ ਉਹ ਸਾਹਮਣੇ ਆਈਆਂ ਹੈਗੀਆਂ ਆ। ਜਸਟਿਨ ਟਰੂਡੋ ਉੱਥੋਂ ਦੇ ਲਈ, ਲੋਕਾਂ ਦੇ ਲਈ ਕਿੱਦਾਂ ਦਾ ਸੀ, ਕਿਵੇਂ ਦਾ ਨਹੀਂ ਸੀ, ਚੰਗਾ ਸੀ, ਮਾੜਾ ਸੀ, ਉਹ ਤਾਂ ਉੱਥੋਂ ਦੇ ਲੋਕਾਂ ਨੇ ਵੋਟਾਂ ਪਾ ਕੇ ਦੱਸ ਦੇਣਾ। ਪਰ ਸਿੱਖਾਂ ਦੇ ਲਈ ਇਹ ਫੋਰਨ ਇੰਟਰਫੇਰੈਂਸ ਦੇ ਲਈ, ਭਾਈ ਨਿੱਜਰ ਹੁਣਾਂ ਦੇ ਕਤਲ ਦੇ ਲਈ ਤੇ ਭਾਰਤ ਖਿਲਾਫ ਸਟੈਂਡ ਲੈਣ ਲਈ ਤੇ ਸਿੱਖਾਂ ਦੇ ਨਾਲ ਖੜਨ ਦੇ ਲਈ ਇਹ ਇੱਕ ਜ਼ਰੂਰ ਉਸ ਦਾ ਪੋਜ਼ਿਟਿਵ ਪੁਆਇੰਟ ਓਵਰਆਲ ਜਿਹੜਾ ਉਹ ਆਪਾਂ ਨੂੰ ਦੇਖਣਾ ਜਿਹੜਾ ਚਾਹੀਦਾ ਆ। ਤੇ ਸਿੱਖਾਂ ਨੂੰ ਬੇਸ਼ੁਕਰੇ ਵੀ ਨਹੀਂ ਹੋਣਾ ਚਾਹੀਦਾ ਵੀ ਉਹਨੇ ਦੁਨੀਆ ਭਰ ਦੇ ਵਿੱਚ ਇੱਕ ਹਿਸਾਬ ਦੇ ਨਾਲ ਸਿੱਖਾਂ ਨੂੰ ਇੱਕ ਧਿਰ ਬਣਾਉਣ ਦੇ ਵਿੱਚ ਜ਼ਰੂਰ ਉਸ ਦਾ ਰੋਲ ਜਿਹੜਾ ਹੋ ਰਿਹਾ ਆ। ਹਾਂ, ਉੱਥੋਂ ਦੇ ਲੋਕਾਂ ਨੂੰ ਉਹਦੀਆਂ ਪਾਲਿਸੀਜ਼ ਚੰਗੀਆਂ ਲੱਗੀਆਂ, ਮਾੜੀਆਂ ਲੱਗੀਆਂ, ਉਹ ਇੱਕ ਡਿਫਰੈਂਟ ਜਿਹੜੀ ਉਹ ਨਾਲ ਦੇ ਨਾਲ ਉੱਥੋਂ ਦੇ ਲੋਕਾਂ ਨੇ ਅਜੇ ਚੀਜ਼ ਨੂੰ ਜਿਹੜਾ ਉਹ ਦੇਖਿਆ ਆ। ਇਨਫਲੂਐਂਸ ਦੀਆਂ ਐਕਟੀਵਿਟੀਜ਼ ਕਹਿੰਦੇ ਆ ਵੀ ਓਰੀਜੀਨੇਟ ਹੋ ਰਹੀਆਂ ਸੀਗੀਆਂ ਭਾਰਤ ਦੇ ਜਿਹੜੇ ਡਿਪਲੋਮੈਟਿਕ ਮਿਸ਼ਨ ਕੈਨੇਡਾ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਆ, ਤੇ ਇਹ ਜਿਹੜੀ ਕਮਿਸ਼ਨ ਦੀ ਸਮਰੀ ਦੇ ਵਿੱਚ, ਟੈਸਟੀਮੋਨੀ ਦੀ ਸਮਰੀ ਦੇ ਵਿੱਚ ਜਿਹੜਾ ਇਹ ਚੀਜ਼ ਜਿਹੜਾ ਉਹ ਸਾਹਮਣੇ ਆਇਆ ਆ। ਇੱਕ ਵਿਟਨੈਸ ਨੇ ਤਾਂ ਇੱਥੋਂ ਤੱਕ ਵੀ ਕਹਿ ਦਿੱਤਾ ਵੀ ਜਿੱਦਾਂ ਚਾਈਨਾ ਦੇ ਵਿੱਚ ਨਿਊਯਾਰਕ ਵਾਲਿਆਂ ਨੇ ਇੱਕ ਪੁਲਿਸ ਸਟੇਸ਼ਨ ਨਹੀਂ ਬਣਾਇਆ ਸੀਗਾ, ਕਹਿੰਦੇ ਵੀ ਇੰਡੀਆ ਆਪਰੇਟ ਕਰ ਰਿਹਾ ਸੀ ਕੈਨੇਡਾ ਦੇ ਵਿੱਚ police station, high ranking law enforcement ਅਧਿਕਾਰੀਆਂ ਨੂੰ ਜਿਹੜਾ ਇੱਥੇ ਡਿਪਲੋਮੈਟਸ ਦੀ ਆੜ ਦੇ ਵਿੱਚ ਇੱਥੇ ਜਿਹੜਾ ਉਹ ਬਣਾ ਕੇ, ਤੇ ਕਹਿੰਦੇ ਵੀ ਇਹ ਜਿਹੜੇ ਪੁਲਿਸ ਸਟੇਸ਼ਨ ਅਪਲਾਈ ਕਰਦੇ ਸੀਗੇ ਇੰਡੀਅਨ ਕੈਨੇਡੀਅਨਸ ਆ, ਉਹਨਾਂ ਦੇ ਉੱਤੇ ਪ੍ਰੈਸ਼ਰ ਪਾ ਕੇ, ਕੈਨੇਡੀਅਨ ਐਕਟਿਵਿਸਟ ਆ ਉਹਨਾਂ ਨੂੰ ਜਿਹੜੀਆਂ ਉਹ ਧਮਕਾ ਕੇ ਤੇ ਨਾਲ ਦੇ ਨਾਲ ਜਿਹੜੀਆਂ ਉਹ ਜਸੂਸੀਆਂ ਕਰਕੇ। ਜੀ।
ਜੀ, ਸਭ ਤੋਂ ਮਾੜੀ ਹਾਲਤ ਕੈਨੇਡਾ ਦੇ ਪੰਜਾਬੀ ਤੇ ਹੋਰ ਇੰਡੀਅਨ ਮੀਡੀਆ ਦੀ ਰਹੀ ਆ, ਜਿਹੜੇ ਇਸ ਇਸ਼ੂ ਦੇ ਉੱਤੇ ਜਾਂ ਤਾਂ ਬੋਲੇ ਨਹੀਂ, ਜੇ ਬੋਲੇ ਆ ਤਾਂ ਉਹ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਦੇ ਉਲਟ ਹੀ ਬੋਲਦੇ ਰਹੇ। ਬਹੁਤ ਸਾਰੇ ਉਹ ਲੋਕ ਜਿਹੜੇ ਤਰਸਦੇ ਸੀ ਵੀ ਆਪਾਂ ਅਮਰੀਕਾ ਕੈਨੇਡਾ ਪਹੁੰਚ ਜਾਈਏ, ਇੱਥੇ ਦੇ ਸਿਟੀਜ਼ਨ ਬਣ ਕੇ ਇੱਥੋਂ ਪੈਸੇ ਕਮਾ ਕੇ, ਉਹ ਫੇਰ ਵੀ ਜਿਹੜੇ ਆ ਭਾਰਤ ਦਾ ਹੱਕ ਪੂਰਦੇ ਰਹੇ ਵੀ ਜੀ ਸਾਨੂੰ ਵੀਜ਼ਾ ਮਿਲ ਜਾਏ ਤੇ ਸਾਨੂੰ ਕੋਈ ਲੈਣਾ ਦੇਣਾ ਨਹੀਂ, ਕਿਸੇ ਦਾ ਪੁੱਤ ਮਰਦਾ ਉਹ ਮਰ ਜਾਏ। ਜੂਨ 18 2023 ਨੂੰ ਹਰਦੀਪ ਸਿੰਘ ਨਿੱਜਰ ਹੋਣਾ ਦਾ ਕਤਲ ਕੀਤਾ ਜਾਂਦਾ ਸਰੀ ਦੇ ਵਿੱਚ, ਤੇ ਕੈਨੇਡਾ ਦੀ ਸਰਕਾਰ ਨੇ ਇੰਡੀਅਨ ਗਵਰਨਮੈਂਟ ਨੂੰ ਬਲੇਮ ਕੀਤਾ। ਨਿਊ ਦਿੱਲੀ ਨੇ ਇਸ ਨੂੰ ਡਿਨਾਈ ਕੀਤਾ। ਯੂਐਸ ਨੇ ਚਾਰਜ ਕਰ ਲਿਆ ਗੁਪਤਾ ਤੇ ਵਿਕਰਮ ਜਾਦਵ, ਤੇ ਆਰਸੀਐਮਪੀ ਨੇ ਅਲੈਜ ਕੀਤਾ ਸੀ ਅਕਤੂਬਰ ਮਹੀਨੇ 'ਚ। ਇਹ ਆਰਟੀਕਲ ਜੋ ਲਿਖ ਰਿਹਾ ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ, ਜੋ ਗਲੋਬਲ ਨਿਊਜ਼ ਦਾ, ਆਰਸੀਐਮਪੀ ਨੇ ਅਲੈਜ ਕੀਤਾ ਅਕਤੂਬਰ ਮਹੀਨੇ 'ਚ ਵੀ ਇੰਡੀਅਨ ਆਫੀਸ਼ੀਅਲਸ ਨਿੱਜਰ ਹੋਣਾ ਦੇ ਕਤਲ ਦੇ ਪਿੱਛੇ ਸੀ।
ਤੇ ਇਹਦੇ ਵਿੱਚ ਈਵਨ ਉਹਨਾਂ ਨੇ ਮੋਦੀ ਹੁਣਾਂ ਦੇ ਰਾਈਟ ਹੈਂਡ ਮੈਨ ਅਮਿਤ ਸ਼ਾਹ ਦਾ ਨਾਂ ਵੀ ਜਿਹੜਾ ਦੱਸਿਆ ਸੀ। ਇੰਡੀਅਨ ਇੰਟੈਲੀਜੈਂਸ ਏਜੰਸੀਜ਼ ਖਾਸ ਕਰਕੇ ਕਹਿੰਦੇ ਜਿਹੜੇ ਡਿਪਲੋਮੇਟਸ ਆ, ਉਹ ਐਕਚੁਅਲੀ ਭਾਰਤ ਦੇ ਜਿਹੜੇ ਸਾਬਕਾ ਪੁਲਿਸ ਆਫੀਸਰਸ ਜਿਹੜੇ ਰਹੇ ਆ, ਉਹਨਾਂ ਨੂੰ ਡਿਪਲੋਮੇਟ ਬਣਾ ਕੇ ਇੱਥੇ ਭੇਜਿਆ ਗਿਆ।
ਥਾਣੇਦਾਰ ਬਣਾ ਕੇ ਰੱਖਿਆ ਸੀ, ਥਾਣੇ ਬਣਾਏ ਸੀ ਉਹਨਾਂ ਨੇ ਵੀ ਇਦਾਂ।
ਤੇ ਨਾਲ ਇਹਨਾਂ ਦਾ ਜਿਹੜਾ ਗੈਂਗਸ ਹੈਗੇ ਆ, ਲਾਰੈਂਸ ਬਿਸ਼ਨੋਈ ਗੈਂਗ, ਉਹਨਾਂ ਦੇ ਨਾਲ ਜੋ ਲਿੰਕ ਇੰਟੈਲੀਜੈਂਸ ਆਫੀਸ਼ੀਅਲਸ ਦਾ ਸੀਗਾ। ਸੋ ਇੰਡੀਆ ਵਾਰ-ਵਾਰ ਇਸ ਨੂੰ ਡਿਨਾਈ ਕਰਦਾ ਰਿਹਾ। ਗਲੋਬਲ ਨਿਊਜ਼ ਦੀ ਇਨਵੈਸਟੀਗੇਸ਼ਨ ਟੀਮ ਨੇ ਇਹ ਸਾਰੀ ਅੱਜ ਰਿਪੋਰਟ ਛਾਪੀ ਆ, ਕਿਸ ਤਰ੍ਹਾਂ ਵੀਜ਼ਾ ਲੈਣ ਦੇ ਲਈ ਲੋਕਾਂ ਤੋਂ ਸਾਈਨ ਕਰਵਾਏ ਜਾਂਦੇ ਆ, ਲੋਕਾਂ ਨੂੰ ਐਕਸਪਲੋਇਟ ਕੀਤਾ ਜਾਂਦਾ, ਜਿਹੜੇ ਖਾਸ ਕਰਕੇ ਭਾਰਤੀ ਮੂਲ ਦੇ ਹੈਗੇ ਆ। ਪਰ ਭਾਰਤੀ ਸਰਕਾਰ ਇਹ ਕਹਿੰਦੀ ਆ ਵੀ ਜੋ ਬਾਹਰ ਦਾ ਮੀਡੀਆ ਉਹ ਡਿਸਇਨਫੋਰਮੇਸ਼ਨ ਫੈਲਾ ਰਿਹਾ ਹੈਗਾ। ਪਰ ਹੁਣ ਤੁਹਾਡੇ ਸਾਹਮਣੇ ਹੀ ਆ ਗਿਆ, ਜਦੋਂ ਹੁਣ ਅੱਜ ਅਸੀਂ ਵਾਲ ਸਟਰੀਟ ਜਰਨਲ ਦੀ ਜਿਹੜੀ ਪਹਿਲੀ ਰਿਪੋਰਟ ਤੁਹਾਡੇ ਨਾਲ ਸਾਂਝੀ ਕੀਤੀ ਸੀ ਵੀ ਅਮਰੀਕਾ ਦੇ ਅੱਗੇ ਤਾਂ ਝੁਕ ਗਿਆ, ਹੁਣ ਕੈਨੇਡਾ ਅੱਗੇ ਕਦੋਂ ਮੰਨਦੇ ਆ, ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ।
ਜੀ ਬਿਲਕੁਲ।